ਦੀ ਗੱਲ ਕਰ ਰਹੇ ਹਾਂ।
ਦੇਖੋ, ਇਫਤਖਾਰ ਠਾਕੁਰ ਸਾਹਿਬ ਬਹੁਤ ਵਧੀਆ ਆਰਟਿਸਟ ਨੇ।
ਜੀ।
ਇੰਡਸਟਰੀ ਜਾਂ ਪਬਲਿਕ ਨੇ ਕਿਸੇ ਨੇ ਵੀ ਇਦਾਂ ਸੋਚਿਆ ਨਹੀਂ ਹੋਏਗਾ ਕਿ ਇਹ ਇਨਸਾਨ ਇਦਾਂ ਦੀ ਸਟੇਟਮੈਂਟ ਦੇ ਜਾਏਗਾ।
ਬਿਲਕੁਲ।
ਜਿਸ ਦਿਨ ਮੈਂ ਇਹ ਸਟੇਟਮੈਂਟ ਸੁਣਦਾ ਆ ਤਾਂ ਮੈਨੂੰ ਫਸਟ ਆ ਤਾਂ ਇਹ ਬਲੀਵ ਨਹੀਂ ਹੋਇਆ ਕਿ ਯਾਰ ਇਹ ਇਨਸਾਨ ਇੰਨਾ ਵਧੀਆ ਪਿਆਰ ਕਰਨ ਵਾਲੇ ਇਨਸਾਨ ਨੇ ਜਾਂ ਚੰਗਾ ਵਿਚਰਨ ਵਾਲੇ ਮਿਲਣਸਾਰ ਇਨਸਾਨ ਵੀ ਇਦਾਂ ਦੀ ਸਟੇਟਮੈਂਟ ਦੇ ਜਾਣਗੇ। ਮੈਂ ਇਸ ਸਟੇਟਮੈਂਟ ਦੀ ਬਿਲਕੁਲ ਨਿੰਦਿਆ ਕਰਦਾ ਜੀ, ਚਾਹੇ ਉਹ ਮੇਰੇ ਦੋਸਤ ਨੇ ਸੀ ਹੈ ਜਾਂ ਨਹੀਂ ਰਹਿਣਗੇ।
ਜੀ।
ਫਰਦਰ ਦਾ ਚਲੋ ਹੁਣ ਜੋ ਵੀ ਹੈਗਾ ਉਹ ਦੇਖਾਂਗੇ ਕਿਵੇਂ ਚੱਲਦਾ ਉਹਨਾਂ ਨਾਲ। ਤੇ ਬਾਕੀ ਜਿਹੜੀ ਇੰਡਸਟਰੀ ਆ ਉਹਨਾਂ ਨੂੰ ਵੀ ਡਟ ਕੇ ਖੜੇ ਹੋਣਾ ਚਾਹੀਦਾ। ਜੇ ਕੋਈ ਤੁਹਾਡੀ ਕੰਟਰੀ ਦੇ ਅਗੇਂਸਟ ਬੋਲਦਾ ਤਾਂ ਤੁਸੀਂ ਵੀ ਉਹਦੇ ਬਰਾਬਰ ਚੱਲ ਸਕਦੇ ਹੋ, ਕੋਈ ਏਡੀ ਗੱਲ ਨਹੀਂ। ਬੀਨੂ ਭਾਈ ਨੇ ਸਟੇਟਮੈਂਟ ਦਿੱਤੀ, ਬੜੀ ਵਧੀਆ ਲੱਗੀ ਮੈਨੂੰ।
ਜੀ, ਦੇਵ ਖਰੋੜ ਸਾਹਮਣੇ ਆਏ ਨੇ।
ਦੇਵ ਖਰੋੜ ਭਾ ਨੇ ਦਿੱਤੀ, ਬਹੁਤ ਵਧੀਆ ਲੱਗੀ।
ਰਾਈਟ।
ਡਟ ਕੇ ਖੜੇ ਨੇ ਉਹ। ਔਰ
ਬਟ ਮੈਂ ਤੁਹਾਡੇ ਕੋਲੋਂ ਇੱਕ ਗੱਲ ਜ਼ਰੂਰ ਜਾਣਨਾ ਚਾਹਾਂਗੀ।
ਜੀ।
ਫਰਜ਼ ਕਰ ਲਓ ਕਿ ਮੈਂ ਤਾਂ ਤੁਸੀਂ ਬੈਠੇ ਹਾਂ, ਤੁਸੀਂ ਇੱਕ ਪਾਰਟੀ ਨੂੰ ਸਪੋਰਟ ਕਰ ਰਹੇ ਹੋ।